ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਸੁਰਿੰਦਰਪਾਲ ਸਿੰਘ ਤੇ ਤੁਸੀਂ ਜੁੜ ਚੁੱਕੇ ਹੋ ਪੰਜਾਬ ਨਿਊਜ਼ ਦੇ ਨਾਲ। ਅੱਜ ਆਪਾਂ ਗੱਲਬਾਤ ਕਰਾਂਗੇ ਬਠਿੰਡਾ ਦੀ ਸਿਆਸਤ ਬਾਰੇ, ਜੋ ਬਠਿੰਡਾ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਦੇ ਕੌਂਸਲਰ ਪਦਮਜੀਤ ਸਿੰਘ ਮਹਿਤਾ ਜੋ ਮੇਅਰ ਬਣੇ ਨੇ। ਪਹਿਲਾਂ ਤਾਂ ਸਭ ਤੋਂ ਪਹਿਲਾਂ ਉਹਨਾਂ ਨੂੰ ਆਪਾਂ ਵਧਾਈ ਦਿੰਨੇ ਆ। ਪਦਮਜੀਤ ਸਿੰਘ ਮਹਿਤਾ ਜੋ ਮੇਅਰ ਬਣੇ ਨੇ ਬਠਿੰਡਾ ਦੇ, ਉਹਨਾਂ ਨੂੰ ਲੱਖ ਲੱਖ ਵਧਾਈ ਹੋਵੇ। ਬਠਿੰਡਾ ਸ਼ਹਿਰ ਵਾਸੀ ਹੈ, ਉਹਨਾਂ ਨੂੰ ਵੀ ਆਸ ਹੈ ਕਿ ਸ਼ਹਿਰ ਦੇ ਵਿਕਾਸ ਦੇ ਲਈ ਉਹ ਵੱਧ ਤੋਂ ਵੱਧ ਕੰਮ ਕਰਨਗੇ। ਇਹਦੇ 'ਚ ਕਾਫੀ ਦਿਲਚਸਪ ਚੀਜ਼ਾਂ ਸਾਹਮਣੇ ਆਈਆਂ ਇਸ ਚੋਣ ਦੇ ਵਿੱਚ। ਪਦਮਜੀਤ ਸਿੰਘ ਮਹਿਤਾ ਜੋ ਅਮਰਜੀਤ ਸਿੰਘ ਮਹਿਤਾ ਦੇ ਸੁਪੁੱਤਰ ਨੇ, ਉਹ ਕਾਰੋਬਾਰੀ ਨੇ ਅਮਰਜੀਤ ਸਿੰਘ ਮਹਿਤਾ। ਤਾਂ ਇਸ ਚੋਣ ਦੇ ਵਿੱਚ ਜਿਹੜੀਆਂ ਸਿਆਸੀ ਧਿਰਾਂ ਹੈਗੀਆਂ, ਉਹ ਨੰਗੀਆਂ ਹੋਈਆਂ। ਸਿਆਸੀ ਧਿਰਾਂ ਕਿਵੇਂ ਨੰਗੀਆਂ ਹੋਈਆਂ? ਆਮ ਆਦਮੀ ਪਾਰਟੀ ਕੋਲ ਇਹ ਪਦਮਜੀਤ ਸਿੰਘ ਮਹਿਤਾ ਇੱਕੋ ਇੱਕ ਕੌਂਸਲਰ ਨੇ। ਪੰਜਾਹ ਵਾਰਡ ਨੇ, ਪੰਜਾਹ ਐਮਸੀ ਨੇ, ਪੰਜਾਹ ਦੇ ਵਿੱਚੋਂ ਇੱਕੋ ਇੱਕ ਉਪ ਚੋਣ ਜੋ ਹੋਈ ਸੀਗੀ ਬਠਿੰਡਾ 'ਚ ਦਸੰਬਰ 'ਚ, ਉਹਦੇ 'ਚ ਇਹ ਜਿੱਤ ਕੇ ਆਏ ਨੇ। ਤਾਂ ਕਮਾਲ ਦੀ ਗੱਲ ਇਹ ਹੈ ਵੀ ਇੱਕ ਕੌਂਸਲਰ ਜਿਤਾ ਕੇ ਆਮ ਆਦਮੀ ਪਾਰਟੀ ਨੇ ਇੱਥੇ ਆਪਣਾ ਮੇਅਰ ਬਣਾਇਆ। ਜੋ ਚੀਜ਼ਾਂ ਸਾਹਮਣੇ ਆਈਆਂ, ਉਹਨਾਂ ਦੇ ਮੇਅਰ ਬਣਨ ਵਿੱਚ ਕਾਂਗਰਸ ਦੇ ਜਿਹੜੇ ਕੌਂਸਲਰ ਹੈ, ਉਹਨਾਂ ਨੇ ਭੂਮਿਕਾ ਨਿਭਾਈ ਹੈ। ਅਕਾਲੀ ਦਲ ਦੇ ਜੋ ਕੌਂਸਲਰ ਨੇ, ਉਹ ਵੀ ਸਾਥ ਦੇ ਗਏ ਤੇ ਮਨਪ੍ਰੀਤ ਸਿੰਘ ਬਾਦਲ ਦੇ ਜੋ ਸਮਰਥਕ ਸੀਗੇ, ਮਨਪ੍ਰੀਤ ਸਿੰਘ ਬਾਦਲ ਅੱਜ ਕੱਲ੍ਹ ਬੀਜੇਪੀ 'ਚ ਨੇ, ਤੇ ਉਹਨਾਂ ਦੇ ਸਮਰਥਕ ਜਿਹੜੇ ਕੌਂਸਲਰ ਸੀਗੇ, ਉਹਨਾਂ ਨੇ ਵੀ ਮਹਿਤਾ ਦਾ ਸਾਥ ਦਿੱਤਾ ਹੈ। ਤੇਤੀ ਉਹਨਾਂ ਨੂੰ ਜਿਹੜੀਆਂ ਹੈਗੀਆਂ ਵੋਟਾਂ ਪਈਆਂ ਕੌਂਸਲਰਾਂ ਦੀਆਂ, ਪੰਦਰਾਂ ਜੋ ਕਾਂਗਰਸ ਦੇ ਉਮੀਦਵਾਰ ਸੀਗੇ ਬਲਜਿੰਦਰ ਸਿੰਘ ਠੇਕੇਦਾਰ, ਉਹਨਾਂ ਨੂੰ ਪਈਆਂ। ਤਾਂ ਤੁਸੀਂ ਇੱਥੇ ਦੇਖ ਸਕਦੇ ਹੋ ਕਿ ਤਿੰਨੇ ਧਿਰਾਂ ਕਾਂਗਰਸ, ਅਕਾਲੀ ਦਲ ਤੇ ਬੀਜੇਪੀ ਨੇ ਆਮ ਆਦਮੀ ਪਾਰਟੀ ਦਾ ਮੇਅਰ ਬਣਾਉਣ ਦੇ ਲਈ ਪਦਮਜੀਤ ਸਿੰਘ ਮਹਿਤਾ ਦਾ ਸਾਥ ਦਿੱਤਾ। ਜਿਹੜੀਆਂ ਕਾਫੀ ਦਿਲਚਸਪ ਗੱਲਾਂ ਸਾਹਮਣੇ ਆਈਆਂ, ਜੋ ਮੌਜੂਦਾ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਬਠਿੰਡਾ ਸ਼ਹਿਰੀ ਤੋਂ ਜਗਰੂਪ ਸਿੰਘ ਗਿੱਲ ਜੀ, ਤੇ ਉਹਨਾਂ ਦੇ ਨਾਲ ਜੋ ਕੌਂਸਲਰ ਸੀਗੇ, ਜੋ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸੀਗੇ, ਤਿੰਨ ਕੌਂਸਲਰ ਤੇ ਇੱਕ ਹਲਕਾ ਵਿਧਾਇਕ ਨੇ ਪਦਮਜੀਤ ਸਿੰਘ ਮਹਿਤਾ ਜੋ ਆਮ ਆਦਮੀ ਪਾਰਟੀ ਦੇ ਵਰਕਰ ਨੇ, ਹੁਣ ਮੇਅਰ ਬਣੇ, ਉਹਨਾਂ ਦੇ ਹੱਕ 'ਚ ਵੋਟ ਨਹੀਂ ਪਾਈ। ਇਹ ਵੱਖਰੀ ਤਰ੍ਹਾਂ ਦੀ ਜਿਹੜੀ ਹੈਗੀ ਹੈ ਸਿਆਸਤ ਹੋਈ ਹੈ। ਇਹਦੇ ਨਾਲ ਦੋ ਜਿਹੜੇ ਕਾਂਗਰਸੀ ਕੌਂਸਲਰ ਸੀਗੇ, ਇਹ ਚੋਣ ਪ੍ਰਕਿਰਿਆ ਮੌਕੇ ਵਾਕਆਊਟ ਕਰ ਜਾਂਦੇ ਆ, ਜਿਹਦੇ ਵਿੱਚ ਇੱਕ ਕਾਂਗਰਸੀ ਜਿਹੜਾ ਕੌਂਸਲਰ ਹੈ, ਉਹ ਕਾਂਗਰਸ ਪਾਰਟੀ 'ਚ ਅਹੁਦੇਦਾਰ ਵੀ ਹੈ। ਇਹਦਾ ਭਾਵ ਇਹ ਹੈ ਵੀ ਉਹ ਦੋ ਜਿਹੜੇ ਵਾਕਆਊਟ ਕਰਕੇ ਗਏ ਆ ਕਾਂਗਰਸ ਦੇ, ਉਹਨਾਂ ਨੇ ਅਸਿੱਧੇ ਰੂਪ ਵਿੱਚ ਪਦਮਜੀਤ ਸਿੰਘ ਮਹਿਤਾ ਦੀ ਮਦਦ ਕੀਤੀ ਹੈ। ਹੁਣ ਜੇ ਆਪਾਂ ਇਹ ਦੇਖੀਏ ਇਹਦਾ ਇਤਿਹਾਸ ਬਠਿੰਡਾ ਸਿਆਸਤ ਦਾ ਤੇ ਨਗਰ ਨਿਗਮ ਦਾ, ਤਾਂ ਜਦੋਂ ਰਮਨ ਗੋਇਲ ਮੇਅਰ ਸੀਗੇ ਤਾਂ ਉਹ ਮੰਨੇ ਜਾਂਦੇ ਸੀਗੇ ਵੀ ਇਹ ਮਨਪ੍ਰੀਤ ਸਿੰਘ ਬਾਦਲ ਦੇ ਧੜੇ ਦੇ ਹੈਗੇ ਆ। ਉਹਨਾਂ ਨੂੰ ਹਟਾਉਣ ਦੇ ਲਈ ਬਗਾਵਤ ਹੋਈ ਸਾਲ ਡੇਢ ਸਾਲ ਪਹਿਲਾਂ, ਜਿਹਦੇ ਵਿੱਚ ਕੁਝ ਅਕਾਲੀ ਜਿਹੜੇ ਕੌਂਸਲਰ ਸੀਗੇ ਉਹਨਾਂ ਨੇ ਸਾਥ ਦਿੱਤਾ। ਤਾਂ ਇਸ ਮੌਕੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਅਕਾਲੀ ਕੌਂਸਲਰਾਂ ਨੂੰ ਪਾਰਟੀ ਚੋਂ ਕੱਢਤਾ। ਲੋਕਾਂ 'ਚ ਬਹੁਤ ਰੌਲਾ ਪਿਆ ਕਿ ਉਹਨਾਂ ਨੇ ਆਪਣੇ ਭਰਾ ਮਨਪ੍ਰੀਤ ਸਿੰਘ ਬਾਦਲ ਦਾ ਸਾਥ ਦਿੰਦੇ ਹੋਏ ਉਹਨਾਂ ਜੁਝਾਰੂ ਜਿਹੜੇ ਅਕਾਲੀ ਵਰਕਰ ਸੀ, ਉਹਨਾਂ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾਤਾ। ਹੁਣ ਸਵਾਲ ਇੱਥੇ ਬਹੁਤ ਵੱਡਾ ਇਹ ਹੈ ਵੀ ਹੁਣ ਜਦੋਂ ਪਦਮਜੀਤ ਸਿੰਘ ਮਹਿਤਾ ਮੇਅਰ ਬਣੇ ਨੇ, ਉਹਨਾਂ ਦਾ ਸਾਥ ਦੇਣ ਵਾਲੇ ਜੋ ਅਕਾਲੀ ਕੌਂਸਲਰ ਹੈਗੇ ਆ, ਮੌਜੂਦਾ ਚਾਰ ਜਿਹੜੇ ਅਕਾਲੀ ਕੌਂਸਲਰ ਹੈ, ਕੀ ਉਹਨਾਂ ਨੂੰ ਪਾਰਟੀ ਬਾਹਰ ਦਾ ਰਸਤਾ ਦਿਖਾਏਗੀ? ਫਿਰ ਕਾਂਗਰਸ ਪਾਰਟੀ ਤੇ ਆ ਜਾਓ। ਕਾਂਗਰਸ ਪਾਰਟੀ ਦੇ ਜੋ ਕੌਂਸਲਰਾਂ ਨੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦਾ ਜੋ ਸਾਥ ਦਿੱਤਾ ਹੈ, ਉਹ ਤੇ ਕੀ ਕਾਰਵਾਈ ਹੋਊਗੀ? ਗੱਲਾਂ ਤੇ ਇਹ ਵੀ ਚੱਲ ਰਹੀਆਂ ਵੀ ਜੋ ਕਾਂਗਰਸ ਦੇ ਪ੍ਰਧਾਨ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਨੇ ਵੀ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ ਇਸ ਚੋਣ ਨੂੰ, ਕਿਉਂਕਿ ਜਦੋਂ ਪਹਿਲਾਂ ਰਮਨ ਗੋਇਲ ਨੂੰ ਹਟਾਉਣ ਦਾ ਮਾਮਲਾ ਸੀ, ਉਹ ਅਕਸਰ ਬਠਿੰਡਾ 'ਚ ਕਾਫੀ ਜ਼ੋਰ ਲਾ ਰਹੇ ਸੀ, ਪਰ ਇਸ ਵਾਰ ਉਹਨਾਂ ਨੇ ਬਿਲਕੁਲ ਮੂੰਹ ਫੇਰ ਲਿਆ। ਇੱਥੇ ਕਈ ਤਰ੍ਹਾਂ ਦੇ ਸਵਾਲ ਖੜੇ ਹੁੰਦੇ ਆ ਵੀ ਉਹਨਾਂ ਨੇ ਮੂੰਹ ਫੇਰ ਕਿਉਂ ਲਿਆ ਤੇ ਕਿ ਅੰਦਰੋਂ ਅੰਦਰੀ ਉਹਨਾਂ ਦੀ ਸਹਿਮਤੀ ਸੀ। ਫਿਰ ਜੋ ਮਨਪ੍ਰੀਤ ਸਿੰਘ ਬਾਦਲ ਨੇ ਬੀਜੇਪੀ ਦੇ ਆਗੂ ਨੇ, ਉਹਨਾਂ ਨਾਲ ਜੋ ਵਰਕਰ ਜੁੜੇ ਨੇ ਬੀਜੇਪੀ ਦੇ ਨੇ, ਤਾਂ ਬੀਜੇਪੀ ਨੇ ਜਿਹੜਾ ਅੰਦਰ ਖਾਤੇ ਸਾਥ ਦਿੱਤਾ ਪਦਮਜੀਤ ਸਿੰਘ ਮਹਿਤਾ ਦਾ, ਉਹਦੇ ਤੇ ਜਿਹੜੀ ਸੀਨੀਅਰ ਲੀਡਰਸ਼ਿਪ ਹੈ ਕੀ ਕਾਰਵਾਈ ਕਰੂ? ਇਹ ਜਿਹੜੀ ਖਿਚੜੀ ਬਣੀ ਹੈ ਸਿਆਸਤ ਦੇ ਵਿੱਚ, ਪਹਿਲਾਂ ਵੀ ਸਿਆਸਤ ਜਦੋਂ ਆਪਾਂ ਵੱਡੇ ਲੈਵਲ ਤੇ ਦੇਖਦੇ ਆ, ਭਾਰਤ ਲੈਵਲ ਤੇ ਜਾਂ ਪੰਜਾਬ ਦੀ ਆਪਾਂ ਗੱਲ ਕਰੀਏ, ਜਾਂ ਵੀਹ ਸੌ ਬਾਈ ਦੀਆਂ ਜੋ ਚੋਣਾਂ ਸੀ, ਉਹਦੇ ਵਿੱਚ ਵੀ ਆਮ ਆਦਮੀ ਪਾਰਟੀ ਨੇ ਚਾਲੀ ਤੋਂ ਪੰਜਾਹ ਜਿਹੜੇ ਹੋਰ ਪਾਰਟੀਆਂ ਚੋਂ ਆਏ ਉਹਨਾਂ ਨੂੰ ਟਿਕਟਾਂ ਦਿੱਤੀਆਂ। ਤੇ ਹੁਣ ਜਿਹੜੀ ਇਹ ਬਠਿੰਡੇ 'ਚ ਵਾਪਰੀ ਹੈ ਘਟਨਾ, ਇਹਦੇ 'ਚ ਸਾਰੀਆਂ ਜਿਹੜੀਆਂ ਸਿਆਸੀ ਜਮਾਤਾਂ ਹੈਗੀਆਂ, ਉਹ ਸਾਰੀਆਂ ਸਿਆਸੀ ਜਮਾਤਾਂ ਨੰਗੀਆਂ ਹੋ ਗਈਆਂ ਬਿਲਕੁਲ, ਕਿਉਂਕਿ ਉਹਨਾਂ ਨੇ ਸ਼ਰੇਆਮ ਮਤਲਬ ਆਮ ਆਦਮੀ ਪਾਰਟੀ ਦਾ ਸਾਥ ਦਿੱਤਾ। ਮਤਲਬ ਚਾਰ ਪਾਰਟੀਆਂ, ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ ਤੇ ਬੀਜੇਪੀ ਨੇ ਰਲ ਕੇ ਇੱਕ ਮੇਅਰ ਬਣਾਇਆ।
ਮਤਲਬ ਇਹ ਹੈਰਾਨੀ ਦੀ ਗੱਲ ਹੈ ਅਹ ਵੀ ਉਹ ਜਿਹੜੀਆਂ ਪਾਰਟੀਆਂ ਇੱਕ ਦੂਜੇ ਦੇ ਖਿਲਾਫ ਬੋਲਦੀਆਂ, ਉਹਨਾਂ ਦੇ ਜੋ ਸਮਰਥਕ ਹੈ ਇੱਕ ਦੂਜੇ ਅਹ ਦੀ ਜਿਹੜੀ ਹੈ ਲੜਾਈ 'ਚ ਹਿੱਸਾ ਲੈਂਦੇ ਆ, ਮਾਮਲੇ ਦਰਜ ਹੁੰਦੇ ਆ, ਉੱਥੇ ਸਿਆਸੀ ਪਾਰਟੀਆਂ ਕਿਵੇਂ ਗੱਠਜੋੜ ਕਰਦੀਆਂ। ਪਹਿਲਾਂ ਕਿਸੇ ਸਮੇਂ ਜੋ ਸਿਆਸੀ ਪਾਰਟੀਆਂ ਦਾ ਕਿਰਦਾਰ ਸੀ ਉਹ ਸਿਧਾਂਤਕ ਹੁੰਦਾ ਸੀ, ਪਰ ਅੱਜ ਕੱਲ੍ਹ ਜਿਹੜਾ ਹੈਗਾ ਇਹ ਸਭ ਕੁਝ ਪਾਸੇ ਹੋ ਗਿਆ। ਸਿਰਫ ਸੱਤਾ ਦੀ ਜਿਹੜੀ ਦੌੜ ਹੈ, ਕੁਰਸੀ ਦੀ ਦੌੜ ਹੈ, ਉਥੋਂ ਤੱਕ ਸੀਮਤ ਹੈ ਗੱਲ। ਸ- ਕੁਰਸੀ ਦੇ ਲਈ ਅ, ਕੁਝ ਵੀ ਕੀਤਾ ਜਾ ਸਕਦਾ ਹੈ, ਕੋਈ ਵੀ ਪਾਰਟੀ ਬਦਲੀ ਜਾ ਸਕਦੀ ਹੈ, ਕਿਸੇ ਵੀ ਸਿਆਸੀ ਪਾਰਟੀ ਦੇ ਬੰਦੇ ਦਾ ਸਾਥ ਦਿੱਤਾ ਜਾ ਸਕਦਾ ਹੈ। ਇਹ ਆਪਾਂ ਗੱਲ ਕਰ ਰਹੇ ਸੀ ਅ, ਬਠਿੰਡਾ ਜੋ ਮੇਅਰ ਦੀ ਚੋਣ ਹੋਈ ਹੈ ਉਸ ਮਾਮਲੇ ਤੇ ਵੀ ਕਿਵੇਂ ਸਾਰੀਆਂ ਸਿਆਸੀ ਪਾਰਟੀਆਂ ਘਿਓ ਖਿਚੜੀ ਹੋਈਆਂ। ਧੰਨਵਾਦ।